ਕਿਲੋਮੀਟਰ ਕਿੰਨੀ ਚੱਲੀ ਹੈ? 900।
ਸਿਰਫ 900 ਚੱਲੀ ਹੋਈ ਆ ਗੱਡੀ, ਟੈਂਪਰੇਰੀ ਨੰਬਰ ਹੈ ਹਰ ਜਿਹਦੇ ਬਾਈ ਲੈ ਕੇ ਜਾਊਗਾ ਉਹ ਫਸਟ ਓਨਰ ਹੋਊਗਾ ਨਾ?
ਬਿਲਕੁਲ ਫਸਟ ਓਨਰ। ਤੁਸੀਂ ਮੰਨ ਨਹੀਂ ਸਕਦੇ, ਸਿਰਫ ਔਰ ਸਿਰਫ 23,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ।
2018 ਮਾਡਲ ਹੈ ਤੇ 23,000 ਚੱਲੀ ਹੋਈ।
18 ਮਾਡਲ, 23,000 ਚੱਲੀ ਹੋਈ ਗੱਡੀ।
ਓਕੇ।
ਠੀਕ ਹੈ, ਬਿਲਕੁਲ ਨਵੀਂ ਕਾਰ, ਅਨਟੱਚ ਪੀਸ। ਇਹ 22 ਮਾਡਲ ਕਾਰ ਹੈ, ਸਿਰਫ 16,000 ਕਿਲੋਮੀਟਰ ਚੱਲੀ ਹੋਈ।
ਓਕੇ। ਲੱਗਦਾ ਜਮੀ ਨਵੀਂ ਹੈ ਪਈ ਆ ਮਿੱਤਰੋ। 16,000 ਤੁਹਾਨੂੰ ਪਤਾ ਕੁਝ ਵੀ ਨਹੀਂ ਹੁੰਦਾ। ਦੂਜੀ ਸਰਵਿਸ ਬਾਈ ਆਪ ਕਰ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਲਓ ਜੀ, ਅੱਜ ਆਪਾਂ ਤੁਹਾਨੂੰ ਜਿਹੜੇ ਵੀਰ ਕਹਿੰਦੇ ਨੇ ਕਿ ਵੀਰੇ ਗੱਡੀ ਸਿਰਾ ਦਵਾ ਦੇ, ਘੈਂਟ ਦਵਾ ਦੇ, ਕੋਕਾ ਸਾਡੇ ਪੰਜਾਬੀ ਚ ਕਹਿੰਦੇ ਨੇ ਕੋਕਾ ਪੀਸ ਗੱਡੀ, ਹਨਾ?
ਬਿਲਕੁਲ ਬਿਲਕੁਲ ਜੀ, ਹਾਂ।
ਤੇ ਵੀਰ ਹੋਰ ਕੋਲਾਂ ਪਹੁੰਚਿਆ, ਇੱਥੇ ਸਾਰੀਆਂ ਹੀ ਗੱਡੀਆਂ ਤੁਹਾਨੂੰ ਫਸਟ ਓਨਰ ਮਿਲਣਗੀਆਂ, ਇੰਜਣ ਗੇਅਰ ਦੀ 10,000 ਕਿਲੋਮੀਟਰ ਦੀ ਵਾਰੰਟੀ ਹਰੇਕ ਗੱਡੀ ਦੇ ਨਾਲ ਬਾਈ ਹੋਰਾਂ ਵੱਲੋਂ ਐਕਸਟਰਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਬਹੁਤ ਵਧੀਆ ਭਾਜੀ।
ਤੇ ਦੱਸ ਦਿਓ ਜਿੰਨੇ ਵੀਰ ਆਪਣੇ ਵੀਡੀਓ ਦੇਖ ਰਹੇ ਨੇ ਵੀ ਕਿੱਥੇ ਆ ਜਾਣ, ਵੀ ਜਿਨ੍ਹਾਂ ਨੇ ਚੰਗੀ ਘੈਂਟ ਗੱਡੀ ਲੈਣੀ ਆ।
ਭਾਜੀ, ਇਹਨਾਂ ਨੇ ਸਭ ਨੇ ਆਣਾ ਹੈਗਾ, ਜਿਹੜੇ ਆਪਣੇ ਵਿਊਅਰਸ ਨੇ ਸਭ ਆਣ OLX autos Chopra ਕਾਰ। ਇਹ ਮੋਹਾਲੀ ਬਲੌਂਗੀ ਦੇ ਵਿੱਚ ਹੈ, ਸੈਕਟਰ 119 ਪੈਂਦਾ। ਇਹ ਆਪੋਜ਼ਿਟ ATS towers ਹੈ, ਠੀਕ ਹੈ, ਨੀਅਰ ਟੂ ਵੇਰਕਾ ਪਲਾਂਟ, ਜਿਹੜਾ ਆਪਣਾ ਵੇਰਕਾ ਦੀ ਦੁੱਧ ਦੀ ਫੈਕਟਰੀ ਹੈ, ਉਹਦੇ ਲਾਗੇ ਹੀ ਪੈਂਦਾ, ਬਿਲਕੁਲ 500 ਮੀਟਰ ਦੇ ਉੱਪਰ ਆ।
ਹਾਂਜੀ, ਬਾਕੀ ਐਡਰੈਸ ਤੇ ਕੰਟੈਕਟ ਨੰਬਰ ਤੁਹਾਨੂੰ ਸਕਰੀਨ ਤੇ ਵੀ ਚਲਾਤੇ। ਜੇ ਕਿਸੇ ਨੂੰ ਬਾਈ ਚਾਂਸ ਫੇਰ ਵੀ ਜਗ੍ਹਾ ਨਹੀਂ ਲੱਭਦੀ, ਨੰਬਰ ਤੇ ਕੰਟੈਕਟ ਕਰ ਲਿਓ, ਨਹੀਂ ਗੂਗਲ ਮੈਪ ਸਾਰਿਆਂ ਦੇ ਫੋਨ 'ਚ ਹੈਗੇ ਆ, OLX auto Chopra Mohali ਨਾਲ ਪਾ ਲਿਓ ਬਾਈ, ਇੱਥੇ ਪਹੁੰਚ ਜਾਓਗੇ। ਅੱਖਾਂ ਬੰਦ ਕਰਕੇ ਗੱਡੀਆਂ ਜਿਹੜੇ ਲੈਣ ਨੂੰ ਕਹਿੰਦੇ ਨੇ, ਉਹਨਾਂ ਲਈ ਤਾਂ ਸਪੈਸ਼ਲ ਵੀਡੀਓ ਹੈ ਅੱਜ, ਇੰਨੀਆਂ ਘੱਟ ਚੱਲੀਆਂ ਹੋਈਆਂ। ਤੇ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿਖਾਣਾ ਵੀਰੇ, ਆਹ ਗੱਡੀ ਤੋਂ ਸਟਾਰਟ ਕਰਦੇ ਆਂ, ਦੇਖ ਕੇ ਹੈਰਾਨ ਰਹੋਗੇ, ਟੈਂਪਰੇਰੀ ਨੰਬਰ ਦੇ ਵਿੱਚ ਗੱਡੀ।
ਬਿਲਕੁਲ ਭਾਜੀ, ਟੈਂਪਰੇਰੀ ਨੰਬਰ ਗੱਡੀ, ਠੀਕ ਹੈ, ਰਜਿਸਟਰਡ ਹੋਏਗੀ। ਕਿਲੋਮੀਟਰ ਕਿੰਨੀ ਚੱਲੀ ਹੈ?
ਹਾਂ,
900।
ਸਿਰਫ 900 ਚੱਲੀ ਹੋਈ ਆ ਗੱਡੀ, ਟੈਂਪਰੇਰੀ ਨੰਬਰ ਹੈ ਹਰ ਜਿਹਦੇ ਬਾਈ ਲੈ ਕੇ ਜਾਊਗਾ ਉਹ ਫਸਟ ਓਨਰ ਹੋਊਗਾ ਨਾ?
ਬਿਲਕੁਲ ਫਸਟ ਓਨਰ ਹੋਊਗਾ।
ਕਮਾਲ ਕਰਤੀ ਵੀਰੇ, ਕਹਿੰਦਾ ਇਤਿਹਾਸ ਰਚਿਆ ਜਾ ਰਿਹਾ ਟੈਂਪਰੇਰੀ ਨੰਬਰ। ਤੁਸੀਂ ਕਮੈਂਟ ਕਰੋ, ਅੱਜ ਤੋਂ ਪਹਿਲਾਂ ਪਹਿਲਾ ਕਾਰ ਬਾਜ਼ਾਰ ਹੈ ਜਿੰਨੀ ਤੱਕ ਮੈਂ ਵੀਡੀਓ ਬਣਾ ਰਿਹਾ ਵੀਰੇ, ਵੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਸੀਂ ਟੈਂਪਰੇਰੀ ਨੰਬਰ ਦਾ ਕੋਈ ਕਾਰ ਬਾਜ਼ਾਰ ਦੇਖਿਆ ਵੀ ਜਿੱਥੇ ਮਿਲਦੀ ਹੋਵੇ।
ਅੱਛਾ,
ਬਾਈ ਕਮਾਲ ਹੋ ਗਈ, ਮਾਡਲ 24, 900 ਚੱਲੀ ਹੋਈ।
24 ਹਾਂ ਤਾਂ ਰਜਿਸਟ੍ਰੇਸ਼ਨ ਹੋਣੀ ਹੈ ਭਾਜੀ।
ਹਾਂ
ਹੋਰ ਉੱਪਰੋਂ ਦੀ ਬਿਲਕੁਲ top end variant, automatic, Alpha, ਜਿਹਦੇ ਵਿੱਚ tinted glasses, 360 camera, HUD, cruise control, ਸਾਰਾ ਕੁਝ ਆ ਜਾਂਦਾ, ਸਭ ਕੁਝ ਆ ਜਾਂਦਾ।
ਹਾਂਜੀ, ਸਾਰਾ ਕੁਝ ਆ ਜਾਂਦਾ। ਅੱਜ ਪੈਸੇ ਬਚਾਵਾਂਗੇ ਆਪਾਂ ਕਸਟਮਰ ਦੇ।
ਭਾਜੀ, ਨਵੀਂ ਗੱਡੀ ਪੈਂਦੀ 11.5 ਲੱਖ ਰੁਪਏ ਦੀ।
ਸੁਣ ਲਓ, ਨਵੀਂ ਗੱਡੀ ਲੈਣ ਜਾਉਂਗੇ ਸ਼ੋਰੂਮ 'ਚ, ਇਹ ਨਵੀਂ ਖੜਾ ਰੱਖੀ ਹੈ ਸ਼ੋਰੂਮ 'ਚ, ਪਤਾ ਕਰ ਲਿਓ। ਸਾਢੇ ਗਿਆਰਾਂ, ਸਾਢੇ ਗਿਆਰਾਂ ਲੱਖ।
11.5 ਲੱਖ ਰੁਪਏ ਦੀ ਨਵੀਂ ਕਾਰ ਆ ਭਾਜੀ।
ਹਾਂ,
2 ਲੱਖ ਰੁਪਏ ਉਡਾਤੇ ਡਿਸਕਾਊਂਟ ਪਹਿਲੀ ਗੱਡੀ ਤੇ ਹੀ।
ਆਏ ਹਾਏ, ਪਹਿਲੀ ਗੱਡੀ ਤੇ ਲੈ ਵੀਰੇ, ਕਹਿੰਦਾ 2 ਲੱਖ ਸਸਤੀ ਦੂ, ਫਸਟ ਓਨਰ ਤੁਸੀਂ ਬਣੋਗੇ।
ਹਾਂ
ਕਿਹਨੂੰ ਵੇਟ ਕਰ ਰਹੇ ਹੋ ਇਹਦੀ ਨਾ? ਕੋਈ ਪਤਾ ਕੀ ਕਰੋਗੇ ਹੁਣ, ਇਹ ਗੱਡੀ ਛੇਤੀ ਜਾਊਗੀ। ਨੰਬਰ ਦਿੱਤਾ ਹੋਇਆ ਤੇ ਟੋਕਨ ਮਨੀ ਪਾ ਦਿਓ, ਜਿਨ੍ਹਾਂ ਨੇ ਲੋਨ ਵੀ ਕਰਾਉਣਾ ਜਾਂ ਜਿਹਨਾਂ ਬੁਕਿੰਗ ਕਰਨੀ ਹੈ। ਪਹਿਲਾਂ ਕਹਿ ਰਿਹਾ, ਫਿਰ ਨਾ ਕਿ ਦੱਸਿਆ ਨਹੀਂ। ਤੇ ਉਹ ਗੱਡੀ ਆਪਣੇ ਨਾ ਸਿਰੇ ਵਾਲੀ ਬਾਈ, ਤੇ ਇਹ ਆ ਗਈ ਜੀ ਆਪਣੀ
ਕੀਆ ਦੀ ਸੈਲਟੋਸ ਭਾਜੀ।
ਕੀਆ ਦੀ ਸੈਲਟੋਸ।
ਭਾਜੀ, ਇਹ ਵੀ ਟੌਪ ਮਾਡਲ ਹੈਗਾ 20 ਦਾ, petrol automatic GT line.
Automatic petrol, 2020।
20 model. ਔਰ ਕਿਲੋਮੀਟਰ ਚੱਲੀ ਹੋਈ ਸਿਰਫ 30,000।
30?
30,000।
ਲਓ ਜੀ, 30,000 ਚੱਲੀ ਹੋਈ, 2020 ਮਾਡਲ ਆ। ਤੇ ਇਹਦਾ ਪ੍ਰਾਈਸ ਕੀ ਹੈ ਜੀ?
ਭਾਜੀ, ਇਹ ਤੁਹਾਨੂੰ ਦਵਾਂਗੇ 15 ਲੱਖ ਰੁਪਏ ਦੀ।
15 ਲੱਖ ਰੁਪਏ ਦੀ।
ਨਵੀਂ ਗੱਡੀ 23 ਲੱਖ ਰੁਪਏ ਦੀ ਹੈ ਇਹ।
ਮਤਲਬ ਵਧੀਆ ਯਾਰ, ਮੋਟਾ ਜਿਹਾ ਡਿਸਕਾਊਂਟ ਮਿਲ ਰਿਹਾ ਅੱਜ ਹੈ।
ਹਾਂ।
ਤੇ ਲਓ ਜੀ, ਆ ਗਈ ਆਪਣੇ ਕੋਲ ਹੁੰਡਾਈ ਦੀ i20।
ਭਾਜੀ, ਇਹ 2017 ਮਾਡਲ i20 ਹੈ, sports optional variant, Chandigarh first owner, 60,000 kilometre ਗੱਡੀ ਚੱਲੀ ਹੋਈ।
ਠੀਕ ਹੈ।
ਠੀਕ ਹੈ ਜੀ, ਇਹ 6.25 ਲੱਖ ਰੁਪਏ ਦੀ ਗੱਡੀ ਮਿਲੇਗੀ ਤੁਹਾਨੂੰ।
6 ਲੱਖ 25, ਇਹ ਆਪਣਾ ਡਿਮਾਂਡ ਹੈ ਜਾਂ ਫਾਈਨਲ ਹੈ?
ਕਿਹੜੇ ਭਾਜੀ?
ਰੇਟ।
ਭਾਜੀ, ਡਿਸਕਾਊਂਟ ਮੈਂ ਦੇ ਰਿਹਾ ਪ੍ਰਾਈਸ ਦੇ ਵਿੱਚ। ਅੱਜ ਜਿਹੜਾ ਪ੍ਰਾਈਸ ਬੋਲੂੰਗਾ, ਉਹ ਡਿਸਕਾਊਂਟਡ ਪ੍ਰਾਈਸ ਹੋਏਗਾ। ਬਾਕੀ ਹੋਏਗਾ ਇੱਜ਼ਤ ਮਾਨ, ਉਹ ਹੋਏਗਾ ਆਹਮਣੇ ਸਾਹਮਣੇ।
ਮਾਣ ਤਾਣ ਜ਼ਰੂਰ, ਨਾਮ ਲੈ ਦਿਓ PB13 production ਦਾ।
ਬਿਲਕੁਲ।
ਤੇ ਲਓ ਜੀ, ਇੱਕ ਕਰਾਂਗੇ ਚਿੱਟੇ ਰੰਗ ਦੀ ਆਪਣੇ ਕੋਲ i20।
ਭਾਜੀ, ਇਹ ਵੀ 17 ਮਾਡਲ ਹੈ, ਐਸਟਾ ਆਪਸ਼ਨਲ, ਡਿਊਲ ਟੋਨ ਦੇ ਵਿੱਚ ਆ ਜਾਂਦੀ ਹੈ ਗੱਡੀ ਇਹ। ਠੀਕ ਹੈ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਡਾਇਮੰਡ ਕੱਟ ਅਲੋਏਜ਼ ਆ ਜਾਂਦੇ ਆ, ਪੰਜਾਬ ਦਾ ਨੰਬਰ, ਫਸਟ ਓਨਰ ਕਾਰ। ਠੀਕ ਹੈ, ਇਹ ਵੀ 60,000 ਚੱਲੀ ਹੋਈ, ਇਹ ਦਵਾਂਗੇ ਤੁਹਾਨੂੰ 6.5 ਦੀ।
6.5 ਦੀ। ਇੱਕ ਚੀਜ਼ ਹੋਰ ਹੈ, ਕੋਈ ਵੀ ਗੱਡੀ ਦੀ ਨੰਬਰ ਪਲੇਟ ਹਾਈਡ ਨਹੀਂ ਰੱਖੀ ਹੋਈ, ਤੁਸੀਂ ਜਿੱਥੇ ਮਰਜ਼ੀ ਰਿਕਾਰਡ ਪਹਿਲਾਂ ਚੈੱਕ ਕਰਾ ਲਿਓ ਹਨਾ ਵੀਰੇ?
ਬਿਲਕੁਲ ਭਾਜੀ।
ਫੇਰ ਆ ਜਾਇਓ ਬਾਈ। ਤੇ ਆ ਗਈ ਇਸ ਤੋਂ ਬਾਅਦ ਆਪਣੇ ਕੋਲ ਵੀਰੇ ਅਮੇਜ, ਜਿਹਨੂੰ ਕਹਿੰਦੇ ਨੇ ਕਿ ਵੀਰੇ ਐਵਰੇਜ ਦੀ ਕਿੰਗ ਕਾਰ ਹੈ ਵੀਰੇ।
ਭਾਜੀ, ਇਹ ਗੱਡੀ ਹੈਗੀ ਪੈਟਰੋਲ ਦੇ ਵਿੱਚ, 18 ਮਾਡਲ, ਔਰ ਤੁਸੀਂ ਮੰਨ ਨਹੀਂ ਸਕਦੇ, ਸਿਰਫ ਔਰ ਸਿਰਫ 23,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ।
2018 ਮਾਡਲ ਹੈ ਤੇ 23,000 ਚੱਲੀ ਹੋਈ।
23,000 ਚੱਲੀ ਹੋਈ ਗੱਡੀ।
ਓਕੇ।
ਠੀਕ ਹੈ, ਬਿਲਕੁਲ ਨਵੀਂ ਕਾਰ, ਅਨਟੱਚ ਪੀਸ, ਜਿਹੜੀ ਨਿਊ ਸ਼ੇਪ ਵਾਲੀ ਹੈ, ਉਹ ਸੇਮ ਲੇਟੈਸਟ ਸ਼ੇਪ ਵਾਲੀ ਹੈ ਗੱਡੀ ਹੈ ਇਹ।
ਇਹ ਕਿੰਨੇ ਦੇ ਦਾਂਗੇ ਜੀ ਆਪਾਂ?
ਇਹ ਦਵਾਂਗੇ 6,70,000 ਰੁਪਏ ਦੀ।
6 ਲੱਖ 70 ਦੀ। ਜਿੰਨੇ ਵੀ ਆਪਾਂ ਤੁਹਾਨੂੰ ਰੇਟ ਦੱਸ ਰਹੇ ਹਾਂ ਵੀਰੇ, ਉਹ ਚ ਮਾਣ ਤਾਣ ਤਾਂ ਕਰਾਵਾਂਗੇ।
ਬਿਲਕੁਲ।
ਤੇ ਨਾਲ ਜਿੰਨੀਆਂ ਵੀ ਗੱਡੀਆਂ ਦਿਖਾਵਾਂਗੇ, ਸਾਰਿਆਂ ਤੇ ਲੋਨ ਦੀ ਫੈਸਿਲਿਟੀ ਅਵੇਲੇਬਲ ਆ, ਪਹਿਲਾਂ ਕਹਿ ਰਿਹਾ। ਲਓ ਜੀ, ਮਾਰੂਤੀ ਸੁਜ਼ੂਕੀ ਦੀ ਆ ਗਈ ਜੀ ਐਸ ਕ੍ਰਾਸ।
ਐਸ ਕ੍ਰਾਸ ਭਾਜੀ, ਇਹ ਫੇਸ ਲਿਫਟ ਵਾਲੀ ਹੈ, 2018 ਮਾਡਲ, ਜ਼ੈਟਾ ਵੇਰੀਐਂਟ, ਜਿਹਦੇ ਵਿੱਚ push button, diamond cut alloy ਸਭ ਆ ਜਾਂਦੇ ਆ।
ਇਹ ਵੀਰੇ ਪੈਟਰੋਲ ਆ ਕਿ ਡੀਜ਼ਲ ਹੈ ਜੀ?
ਹਾਂਜੀ, ਡੀਜ਼ਲ। ਇਹ ਆਂਦੀ ਡੀਜ਼ਲ ਚ ਸੀ।
ਡੀਜ਼ਲ ਚ ਆਉਂਦੀ ਹੈ।
ਇਹ ਆਂਦੀ ਹੀ ਡੀਜ਼ਲ ਦੇ ਵਿੱਚ ਸੀਗੀ।
ਇਹ ਕਿੰਨੇ ਦੇ ਦਾਂਗੇ ਜੀ ਫਿਰ ਆਪਾਂ?
ਇਹ ਭਾਜੀ ਆਪਾਂ 6.5 ਦੀ, ਇਹ ਵੀ ਲੈ ਲਓ।
ਲੈ ਜਾਓ।
ਲੈ ਲਓ।
ਚੱਕ ਲਓ।
ਹੋਰ ਕਿਆ, 6.5 ਦੀ ਲੈ ਲਓ।
ਲੈ ਵੀਰੇ, 6.5 ਲੱਖ ਰੁਪਏ ਦੀ ਆਹ। ਲਓ ਜੀ, ਹੋਂਡਾ ਸਿਟੀਆਂ ਦੋ ਖੜੀਆਂ ਨੇ ਵੀਰੇ, ਪਹਿਲੀ ਗੱਲ ਕਰ ਲੈਂਦੇ ਆਹ। ਇਹਦੇ ਵਿੱਚ ਤਾਂ ਬਈ ਸਨਰੂਫ ਆਇਆ ਹੈਗਾ, ਟਾਪ ਮਾਡਲ ਆ ਗਿਆ ਨਾ?
ਇਹ ਟੌਪ ਮਾਡਲ ਭਾਜੀ, VX variant, petrol ਦੇ ਵਿੱਚ, ਫਸਟ ਓਨਰ ਆਪਣੀ, ਤੁਸੀਂ ਦੇਖ ਸਕਦੇ ਹੋ, ਆਪਣਾ ਲੁਧਿਆਣਾ ਦਾ ਰਜਿਸਟਰਡ ਨੰਬਰ ਹੈ। 65,000 ਕਿਲੋਮੀਟਰ ਚੱਲੀ ਹੋਈ ਗੱਡੀ।
ਓਕੇ ਜੀ।
ਠੀਕ ਹੈ।
ਤੇ ਕਿੰਨੇ ਦੇ ਦਾਂਗੇ ਜੀ ਆਪਾਂ ਗੱਡੀ?
ਇਹ ਵੀ ਦੇ ਦਾਂਗੇ ਤੁਹਾਨੂੰ 6 ਲੱਖ ਰੁਪਏ ਦੀ।
6 ਲੱਖ ਰੁਪਏ ਦੀ, ਚੱਕ ਲਓ ਬਾਈ। ਇੱਕ ਆ ਗਈ ਆਪਣੇ ਕੋਲ ਵੀਰੇ, ਇਹ ਰੈੱਡ ਕਲਰ ਆ ਗਈ।
ਤੇ Honda City ਹੈ ਬਾਈ।
ਇਹ 14 ਮਾਡਲ ਭਾਜੀ, ਇਹ ਡੀਜ਼ਲ ਦੇ ਵਿੱਚ ਹੈ।
ਇਹ ਡੀਜ਼ਲ ਆ ਗਈ, ਹਾਂਜੀ।
ਹਾਂਜੀ, ਮੋਹਾਲੀ ਦਾ ਨੰਬਰ ਤੁਸੀਂ ਦੇਖ ਸਕਦੇ ਹੋ।
ਹਾਂ, ਪੰਜਾਬ ਨੰਬਰ ਆ ਗਈ ਮਿੱਤਰੋ।
ਹੋਰ ਕਿਆ, ਪੰਜਾਬ ਨੰਬਰ ਵੀ ਹੈ, 14 ਮਾਡਲ ਡੀਜ਼ਲ ਦੇ ਵਿੱਚ।
2014 ਹਨਾ,
ਤੁਹਾਨੂੰ ਪਤਾ ਇਹਦੀ ਐਵਰੇਜ ਵੀ ਹਾਈਵੇ ਦੇ ਉੱਪਰ 27 28 ਦੀ ਐਵਰੇਜ ਕੱਢ ਦਿੰਦੀ ਹੈ ਇਹ।
ਆਰਾਮ ਨਾਲ ਕੱਢ ਦਿੰਦੇ ਆ। ਬਾਕੀ ਗੱਡੀ ਵੀ ਸੋਲਿਡ ਨੇ ਜੀ Honda City ਤੋਂ ਵੀ।
ਬਹੁਤ ਸੋਲਿਡ ਗੱਡੀਆਂ ਭਾਜੀ।
ਤੇ ਕਿੰਨੇ ਦੇ ਦਾਂਗੇ 14 ਮਾਡਲ ਵੀਰੇ?
ਇਹ ਮਿਲੇਗੀ ਤੁਹਾਨੂੰ 4,75,000 ਰੁਪਏ ਦੀ।
4,75,000 ਦੀ 2014।
ਹਾਂ
ਤੇ ਲਓ ਜੀ, ਬਲੈਨੋ ਇੱਕ ਹੋਰ ਹੈ, ਚੰਡੀਗੜ੍ਹ ਨੰਬਰ ਹੈ ਮਿੱਤਰੋ। ਤੇ
ਭਾਜੀ, ਇਹ 2018 ਮਾਡਲ ਬਲੈਨੋ ਜ਼ੈਟਾ ਵੇਰੀਐਂਟ, ਠੀਕ ਹੈ।
ਹਾਂਜੀ,
ਇਹਦੇ ਵਿੱਚ ਵੀ ਉਹ ਆਪਣੇ ਜਿਹੜੇ ਟਿੰਟਡ ਗਲਾਸਿਸ ਆ ਜਾਂਦੇ ਆ, ਪੁਸ਼ ਬਟਨ ਵੀ ਆ ਜਾਂਦਾ, ਅਲੋਏ ਵੀ ਆ ਜਾਂਦੇ ਆ।
ਟਿੰਟਡ ਗਲਾਸ ਆ ਜਾਂਦੇ ਨੇ। ਹਾਂਜੀ, ਤੇ ਇਹ ਪੈਟਰੋਲ ਕਿ ਡੀਜ਼ਲ ਹੈ ਜੀ?
ਪੈਟਰੋਲ ਭਾਜੀ, ਪੈਟਰੋਲ।
ਪੈਟਰੋਲ।
ਹਾਂਜੀ
ਲਓ ਜੀ, ਬਲੈਨੋ 18 ਪੈਟਰੋਲ ਵੇਰੀਐਂਟ ਦੇ ਨਾਲ। ਤੇ ਇਹ ਕਿੰਨੇ ਦੇ ਦਾਂਗੇ ਜੀ?
ਹਾਂਜੀ, 5,95,000 ਰੁਪਏ ਦੀ।
18, 595, ਨੈਗੋਸ਼ੀਏਬਲ ਆ,
18, 5,95,000। ਮਾਨ ਤਾਨ ਜ਼ਰੂਰ ਕਰਾਂਗੇ ਭਾਜੀ, ਆਓਗੇ ਤਾਂ।
ਮਾਣ ਤਾਣ ਜ਼ਰੂਰ। ਲਓ ਜੀ, ਮਾਰੂਤੀ ਸੁਜ਼ੂਕੀ ਦੀ ਸੈਲਰੀਓ ਹੈ ਨਾ ਜੀ,
ਭਾਜੀ, ਸਲੈਰੀਓ ਆਟੋਮੈਟਿਕ 2014 ਮਾਡਲ ਪੈਟਰੋਲ ਦੇ ਵਿੱਚ ਕਾਰ, ਠੀਕ ਹੈ।
ਆਟੋਮੈਟਿਕ। ਹਾਂਜੀ,
ਇਹ ਵੀ ਛੋਟੇ ਜਿਹੇ ਪ੍ਰਾਈਸ ਦੇ ਵਿੱਚ, ਬਿਲਕੁਲ ਹੀ ਤੁਸੀਂ ਮੰਨ ਲਿਓ ਜਿਹੜੀ ਆਟੋਮੈਟਿਕ ਕਾਰ ਆ, 4 ਲੱਖ ਰੁਪਏ ਦੀ ਦੇ ਦਾਂਗੇ।
ਲੈ ਬਾਈ, ਜੇ ਮੈਂ ਉਹਨੂੰ ਰეკਮੈਂਡ ਕਰੂੰਗਾ ਜੀ, ਆਪਣੇ ਜਿਵੇਂ ਲੇਡੀਜ਼ ਹੁੰਦੀਆਂ ਨੇ, ਉਹਨਾਂ ਨੂੰ ਗੇਅਰ ਗੁਰ ਪਾਉਣੇ ਥੋੜ੍ਹੇ ਜਿਹੇ ਔਖੇ ਲੱਗਦੇ ਨੇ, ਆਟੋਮੈਟਿਕ ਲੈ ਜਾਓ।
ਬਿਲਕੁਲ ਬਿਲਕੁਲ ਜੀ। ਹਾਂ
14, 4 ਲੱਖ ਦੇ ਗੇੜ ਗੱਡੀ ਬਣ ਜੂਗੀ। ਤੇ ਇੱਕ Honda City ਪਿੱਛੇ ਖੜੀ ਆ, ਆਜੋ ਵੀਰੇ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ ਸਾਰਿਆਂ ਨੂੰ। ਤੇ ਮਿੱਤਰੋ, ਚੰਡੀਗੜ੍ਹ ਨੰਬਰ ਦੀ ਗੱਡੀ ਆ। ਤੇ ਕਿੰਨਾ ਮਾਡਲ ਹੈ ਜੀ?
ਭਾਜੀ, ਇਹ 2012 ਮਾਡਲ ਪੈਟਰੋਲ ਦੇ ਵਿੱਚ ਕਾਰ, V variant, top end ਆਂਦਾ ਸੀਗਾ ਇਹ, ਜਿਹਦੇ ਵਿੱਚ ਕੰਪਨੀ ਫਿਟਡ ਅਲੋਇਜ਼ ਵਗੈਰਾ ਆ ਜਾਂਦੇ ਸੀਗੇ ਅੰਦਰ, ਸਟੀਅਰਿੰਗ ਤੇ ਕੰਟਰੋਲ ਵੀ ਆ ਜਾਂਦੇ ਆ।
ਹਾਂਜੀ, ਅੱਛਾ, 12 ਦਾ ਟੌਪ ਮਾਡਲ ਸਭ ਤੋਂ।
12 ਦਾ ਟੌਪ ਮਾਡਲ ਪੈਟਰੋਲ ਦੇ ਵਿੱਚ, ਐਡੀ ਵੱਡੀ 3 ਬਾਕਸ ਸੈਡਾਨ ਕਾਰ ਉਸ ਟਾਈਮ ਦੀ ਕਹਿੰਦੀ ਕਹਾਉਂਦੀ 10-12 ਲੱਖ ਰੁਪਏ ਦੀ ਹੁੰਦੀ ਸੀਗੀ।
ਓਕੇ, ਪੈਟਰੋਲ ਦੇ ਵਿੱਚ ਹੈ ਨਾ। ਇਹ ਕਿੰਨੇ ਦੇ? ਹਾਂਜੀ, ਅੱਜ ਵੀ ਨਾਮ ਹੈ ਜੀ ਫੁੱਲ।
ਫੁੱਲ ਨਾਮ ਹੈ ਜੀ, ਬਸ 3 ਲੱਖ ਰੁਪਏ ਦੀ ਲੈ ਜਾਓ।
ਹਾਂ, ਫੁੱਲ ਨਾਮ ਹੈ। ਲਓ ਜੀ, 12 ਮਾਡਲ 3 ਲੱਖ ਰੁਪਏ ਦੀ ਆ ਚੱਕ ਲਓ। ਤੇ ਜਿਹੜੇ ਕਹਿੰਦੇ ਨੇ ਕਿ ਬਈ ਥੋੜੀ ਜਿਹੀ ਉੱਚੀ ਗੱਡੀ ਵੀ ਦਿਖਾ ਦੇ ਯਾਰ, ਵੀ ਨੀਵੀਆਂ ਦਿਖਾਈ ਜਾਂਦਾ ਵੀਰੇ, ਤੇ ਆਹ ਚੱਕੋ ਨਿਊ ਸ਼ੇਪ ਦੀ ਨਵੀਂ ਗੱਡੀ ਬਲੈਰੋ ਵੀਰੇ ਹੈ।
ਇਹ ਨਵੀਂ ਬਲੈਰੋ ਨਿਓ ਹੈ ਭਾਜੀ, ਜਿਹਨੂੰ ਪਹਿਲਾਂ TU ਵੀ ਕਹਿੰਦੇ ਹੁੰਦੇ ਸੀਗੇ।
ਹਾਂ
ਇਹਦੇ ਵਿੱਚ ਜਿਹੜਾ ਚੇਂਜਸ ਕਰਤੇ ਆ, ਇਹਦੇ ਵਿੱਚ ਇੰਜਨ ਜਿਹੜਾ ਨਵਾਂ ਐਮ ਹੌਕ ਵਾਲਾ ਜਿਹੜਾ ਸਕਾਰਪੀਓ ਦੇ ਵਿੱਚ ਆਉਂਦਾ ਸੀਗਾ, ਉਹ ਪਾਤਾ ਹੋਇਆ।
ਹਾਂਜੀ ਹਾਂਜੀ, ਓਕੇ।
ਇਹ 22 ਮਾਡਲ ਕਾਰ ਹੈ, ਸਿਰਫ 16,000 ਕਿਲੋਮੀਟਰ ਚੱਲੀ ਹੋਈ।
ਲੱਗਦਾ ਜਮੀ ਨਵੀਂ ਹੈ ਪਈ ਆ ਮਿੱਤਰੋ। 16,000 ਤੁਹਾਨੂੰ ਪਤਾ ਕੁਝ ਵੀ ਨਹੀਂ ਹੁੰਦਾ, ਦੂਜੀ ਸਰਵਿਸ ਬਾਈ ਆਪ ਕਰਵਾਊ।
ਬਿਲਕੁਲ ਭਾਜੀ, ਬਿਲਕੁਲ ਨਵੀਂ ਜਿਹੜੀ ਤੁਸੀਂ ਕਢਾਉਣ ਜਾਓ 14 14.5 ਦੀ ਨਿਕਲਦੀ ਹੈ ਨਿਊ ਕਾਰ, ਠੀਕ ਹੈ।
ਕਿੰਨੇ ਦੇ ਦਾਂਗੇ? ਹਾਂਜੀ,
10.25 ਦੀ ਦੇਵਾਂਗੇ ਅਸੀਂ,
10,25,000 ਦੀ, ਜਿਹੜੀ 14 ਲੱਖ ਪਲੱਸ ਪੈ ਰਹੀ ਹੈ।
ਹਜ਼ਾਰ ਦੀ। ਬਿਲਕੁਲ ਭਾਜੀ,
ਲਓ ਬਾਈ, ਬਾਕੀ ਮਿੱਤਰੋ ਗੱਡੀਆਂ ਸਾਰੀਆਂ ਹੀ ਨਵੀਂ ਨੇ, ਸਾਰੀਆਂ ਤੇ ਲੋਨ ਦੀ ਫੈਸਿਲਿਟੀ ਅਵੇਲੇਬਲ ਹੈ। ਤੁਸੀਂ ਜਿਹੜੀ ਮਰਜ਼ੀ ਤੇ ਹੱਥ ਰੱਖ ਲਿਓ। ਜੇ ਤੁਸੀਂ ਦੂਰ ਹੋ ਤਾਂ ਤੁਸੀਂ ਵੀਡੀਓ ਦੇਖ ਲਈ ਹੋਊਗੀ, ਫੋਟੋ ਮੰਗਵਾਉਣੀ ਨੇ ਤਾਂ ਨੰਬਰ ਚੱਲ ਰਹੇ ਨੇ, ਟੋਕਨ ਮਨੀ ਕਰਨਾ ਸੇਮ ਨੰਬਰ ਹੀ ਚੱਲ ਰਿਹਾ। ਜੇ ਤੁਸੀਂ ਦੂਰ ਹੋ, ਤੁਹਾਡੀ ਗੱਡੀ ਫਿੱਟ ਆਉਂਦੀ ਹੈ ਵੀ ਇਦੋਂ ਪਹਿਲਾਂ ਕੋਈ ਹੋਰ ਨਾ ਲੈ ਜਾਣਾ ਵੀਰ ਆਪਣਾ, ਤਾਂ ਦਿੱਤੇ ਨੰਬਰ ਤੇ ਕੰਟੈਕਟ ਕਰਕੇ ਆਪਣੀ ਟੋਕਨ ਮਨੀ ਪਾ ਕੇ ਜਿਹਨਾਂ ਲੋਨ ਕਰਾਉਣਾ ਹੈ ਤਾਂ ਆਪਣੇ ਡਾਕੂਮੈਂਟ ਨਾਲ ਭੇਜ ਦਿਓ।
ਬਿਲਕੁਲ ਬਿਲਕੁਲ ਭਾਜੀ।
ਪਹਿਲਾਂ ਗੱਡੀ ਤੁਹਾਨੂੰ ਬੁਕਿੰਗ ਕਰਨੀ ਪਊਗੀ, ਨਹੀਂ ਤੁਹਾਨੂੰ ਪਤਾ ਹੈਗਾ ਸਾਰੇ ਅੱਜ ਕੱਲ੍ਹ ਲੋਨ ਦੇ ਪਿੱਛੇ ਭੱਜ ਰਹੇ ਨੇ। ਬਾਕੀ ਨੰਬਰ ਤੇ ਐਡਰੈਸ ਦੋਨੋਂ ਚੱਲ ਰਹੇ ਨੇ ਮਿੱਤਰੋ। ਬਾਕੀ ਵੀਡੀਓ ਦੇਖਣ ਦੇ ਲਈ ਧੰਨਵਾਦ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਚੰਗੀਆਂ ਕਾਰਾਂ ਘੱਟ ਚੱਲੀਆਂ ਹੋਈਆਂ ਫਸਟ ਓਨਰ ਹੀ ਗੱਡੀਆਂ ਸਾਰੀਆਂ ਹੀ ਜਿੰਨੀਆਂ ਵੀ ਹੈਗੀਆਂ ਨੇ, ਕੋਈ ਵੀ ਇੱਕ ਵੀ ਗੱਡੀ ਸੈਕਿੰਡ ਓਨਰ ਨਹੀਂ ਹੈਗਾ।
ਨਾ ਭਾਜੀ।
ਬਾਕੀ ਦਿੱਤੇ ਨੰਬਰ ਤੇ ਕਰ ਲਓ ਕੰਟੈਕਟ। ਬਾਕੀ ਵੀਡੀਓ ਦੇਖਣ ਲਈ ਧੰਨਵਾਦ।